वो इतना कंटेंट दे रहे हैं तो मैं बोलने लेना नहीं आता।
ਥੋੜੀ ਥੋੜੀ ਚਾਹ ਸਰ ਬਣਾਈ ਸੀ।
ਇਹ ਤਾਂ ਹੁਣ ਧੱਕੇ ਨਾਲ ਬਣਾਉਣ ਲੱਗ ਪਏ ਬਾਬਾ ਜੀ ਤੁਸੀਂ।
ਮੈਂ ਧੱਕੇ ਨਾਲ ਪਿਉਣੀ ਤੁਹਾਨੂੰ।
ਲੈ ਲਓ ਚਾਹ ਭਾਜੀ, ਲੈ ਲਓ, ਲੈ ਲਓ, ਹੁਣ ਬਣਾ ਕੇ ਲੈ ਕੇ ਆਏ ਬਾਬਾ।
ਲੈ ਲਓ ਭਾਜੀ, ਜਿਸ ਨੂੰ ਹੁਣ ਹੁਣ ਤਾਂ ਤੁਹਾਡੀ ਬਣਦੀ ਹੈ ਪੀਣੀ।
ਉਹ ਨੋ ਸਪੈਸ਼ਲ ਲੈ ਆਏ ਚਾਹ ਲੈ ਆਏ ਆ ਸਪੈਸ਼ਲ ਹੁਣ।
ਹੈਂ,
ਇਹ ਲੁਧਿਆਣੇ ਤੋਂ ਆਏ ਆ ਜੀ ਸਾਰੇ ਨੇ।
ਹੁਣ ਸਾਰੇ ਲਓ।
ਤਾਂ ਹੀ ਲੁਧਿਆਣੇ ਨੂੰ ਚਾਹ ਪਿਉਣ ਲੱਗੇ ਆ ਨਾ।
ਆ ਪਿਲਾਓ ਜੀ ਇਹਨਾਂ ਨੂੰ।
ਹਾਂ, ਦੱਸਿਆ ਨਾ ਲੱਗੇ।
ਲਓ ਜੀ ਸਾਰੇ ਜਣੇ।
ਵੀਰੇ, ਤੁਸੀਂ ਲਓ ਪਹਿਲੇ।
ਇਹਨਾਂ ਨੂੰ ਸਾਰੇ।
ਕੋਈ ਨਹੀਂ, ਤੁਸੀਂ ਲਓ ਲਓ
ਲੈ ਲਓ ਪੁੱਤ, ਲੈ ਲਓ ਪਹਿਲਾਂ ਤੂੰ ਲੈ ਲਓ, ਕੋਈ ਨਹੀਂ,
ਕੋਈ ਨਹੀਂ।
ਲਓ।
ਲੈ ਲਓ।
ਇਹੀ ਚੜ੍ਹਦੀ ਕਲਾ ਬਾਬਾ ਜੀ ਤੁਹਾਡੀ।
ਆ ਚੜ੍ਹਦੀ ਕਲਾ, ਚੜ੍ਹਦੀ ਕਲਾ, ਮਾਲਕ ਕਰੂਗਾ ਮਾਲਕ ਮੇਰਾ ਕੋਈ ਨਹੀਂ।
ਵੀਰੇ, ਲਓ ਚਾਹ ਲੈ ਲਓ, ਥੋੜੀ ਥੋੜੀ ਲੈ ਲਓ।
ਇਹ ਪਾਣੀ ਲੈ ਜਾ ਲਈ ਬਾਜੀ, ਪਾਣੀ ਨਾ ਲੈ ਆਂਦੇ ਆ, ਪਾਣੀ ਰੋਜ਼ ਚੜ੍ਹਦਾ, ਉਹਨਾਂ ਚੜ੍ਹ ਗਿਆ, ਉਹਨਾਂ ਫੇਰ ਲੈ ਗਿਆ।
ਕਰੇਗਾ ਪਰਮਾਤਮਾ ਕਿਰਪਾ ਜੀ।
ਕਰੂਗਾ ਪਰਮਾਤਮਾ ਫੇਰ ਫਿਰ
ਵੀਰੇ, ਤੁਸੀਂ ਲਓ।
ਜਿੰਨੀ ਬਾਬਾ ਜੀ ਆਫਤ ਆ, ਲੋਕ ਉਨੀ ਸੇਵਾ ਵੀ ਕਰ ਰਹੇ ਆ।
ਵੀ ਸੇਵਾ ਦੇ ਬਹੁਤ
ਵੀਰੇ, ਤੁਸੀਂ ਵੀ ਲਓ,
ਤੁਸੀਂ ਲਓ ਪਹਿਲਾਂ ਚਾਹ, ਬਾਅਦ
ਜ਼ਿਆਦਾ ਸੇਵਾ ਦੇ ਬਹੁਤ ਜ਼ਿਆਦਾ
ਤੁਸੀਂ ਲਓ। ਮੈਂ ਲੈ
ਚ ਬਣਾਓ।
ਸੇਵਾ
ਲੈਣੀ ਹੈ,
ਆਜੋ ਆਜੋ,
ਆ ਫੜਾਓ ਉਰੇ।
ਤੁਸੀਂ ਲਓ ਲਓ। ਅਸੀਂ
ਆ
ਇਹ ਇਹ ਮੀਡੀਆ
ਦੋਵਾਂ ਨੇ
ਫੜ ਲਓ।
ਕਰਕੇ
ਇਹ
ਮੈਂ ਮੈਂ
ਇਕੱਠੇ ਲੈ ਲੈਣੀ ਹੈ।
ਫੜਾਓ,
ਪਾਣੀ ਹੋਣ ਡਈ ਆ,
ਪੀਂਦਾ ਨਹੀਂ।
ਚਾਹ ਚੱਕ ਲਓ ਵਿੱਚੋਂ
ਮੀਡੀਆ ਰੌਲਾ ਪਾਇਆ ਤਾਂ ਇਹ ਜੇ ਉਦਾਂ ਇਹਨਾਂ ਵਿਚਾਰਿਆਂ ਨੂੰ ਲੁਧਿਆਣੇ ਵਾਲਾ ਕੀ ਪਤਾ ਇਹ
ਨਹੀਂ ਨਹੀਂ, ਅਸੀਂ ਦੋਵਾਂ ਨੇ ਇਕੱਠੇ ਲੈ ਲੈਣੀ ਹੈ, ਤੁਸੀਂ ਲਓ।
ਥੋੜੀ ਜਿਹੀ ਆ।
ਨਹੀਂ ਨਹੀਂ, ਇਹ ਇਹ ਕੁੜੀ ਵੀ ਜਿਹੜੀ ਮੀਡੀਆ ਤੋਂ ਹੀ ਆ, ਇਹ
ਕੀ ਸੀ ਹੋਣ ਡਿਆ। ਅੱਛਾ ਜੀ,
ਆ ਲੈ ਲਓ।
ਖੁਦ ਆਪਣੇ ਕੋਲੋਂ ਲੈ ਕੇ ਆਈ ਸਮਾਨ।
ਅੱਛਾ ਜੀ, ਅੱਛਾ ਜੀ, ਬਹੁਤ ਧੰਨਵਾਦ ਇਹਦਾ, ਹਰੀ ਬੱਚੀ ਦਾ ਵੀ।
ਹਾਂਜੀ, ਇਹ ਵੀ ਕੁੜੀ ਮੀਡੀਆ ਤੋਂ ਹੀ ਹੈ। ਔਰ ਆਪਦੇ ਇਹ ਦੋਵੇਂ ਹਸਬੈਂਡ ਵਾਈਫ ਹੈ ਤੇ ਇਹ ਦੋਨਾਂ ਦਾ ਮਤਲਬ ਕਿ ਆਪਦੇ ਕੋਲੋਂ ਲੈ ਕੇ ਆਏ ਜੀ।
ਅੱਛਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਹੋਰ ਕਿਰਪਾ ਤੁਹਾਡੇ ਤੇ, ਹੋਰ ਤਰੱਕੀ ਕਰੇ ਮਹਾਰਾਜ ਬਾਬਾ ਦੀਪ ਸਿੰਘ ਤੁਹਾਨੂੰ ਮੇਰਾ ਕਰੇ ਤੁਹਾਡੇ ਤੇ।
ਸ਼ੁਕਰੀਆ।
ਖਰਾਬੇ ਖਰੂਬੇ ਮਾਫ ਕਰਾ ਲਓ, ਫਿਰ ਨਹੀਂ ਮਰਦੇ।
ਹਲੋ ਸਰ, ਤੁਸੀਂ ਲਓ, ਤੁਸੀਂ ਲਓ।
ਉਹ ਖਰਾਬੇ ਸਾਡੇ ਮਾਫ ਕਰਾਓ, ਦੂਜਾ ਦਵਾ ਦਿਓ ਸਾਨੂੰ ਤੇ ਇੱਕ
ਅਸੀਂ ਇੰਨੇ ਇਕੱਠੇ ਲੈ ਲੈਣੀ ਹੈ ਜਣਾ ਜਣਾ, ਮੈਂ ਨਾ ਜ਼ਿਆਦਾ
ਘੱਟ ਕਰ,
ਸਾਡੇ ਦੂਜਾ ਆਪਣੇ
ਪੀਣੀ ਨਹੀਂ।
ਘੱਟ ਕਰ।
ਦੋ ਲਿਫਟਾਂ ਮਾਫ ਕਰਾ ਦਿਓ, ਫਿਰ ਚੜ੍ਹਦੀ ਕਲਾ ਜਿੰਦਾਬਾਦ ਹੋਊ।
ਖਰਾਬੇ ਤੇ ਖਾਂਦੀਆਂ ਨਹੀਂ ਡੰਗਰ ਗਿੱਝ ਜਾਂਦੇ ਆ ਨਾ ਹੁਣ।
ਭੁੱਖੀਆਂ ਰਹਿੰਦੀਆਂ, ਜੇ ਖਾਂਦੀਆਂ ਨਹੀਂ, ਪੱਠੇ ਖਾਂਦੀਆਂ ਨਹੀਂ ਫਿਰ।
ਠੀਕ ਹੈ ਜੀ, ਚੰਗਾ
ਠੀਕ ਆ ਬਾਬਾ ਜੀ, ਸਤਿ ਸ਼੍ਰੀ ਅਕਾਲ।
ਚੰਗਾ।
ਚੰਗਾ ਬਾਬਾ ਜੀ।
ਕੁੜੀ ਤੁਸੀਂ ਫੇਰ ਸਵੇਰੇ ਆਇਓ, ਸਵੇਰੇ ਆਪਾਂ ਫਿਰ ਲਾਵਾਂਗੇ ਘੰਟਾ।
ਮੈਂ ਤੁਹਾਨੂੰ ਫੋਨ ਮੈਂ ਫੋਨ ਕਰਕੇ ਹੀ ਆਉਣਾ ਤੁਹਾਨੂੰ।
ਸਾਰੀ ਫਿਰ ਯਾਦ ਕਰਾਂਗੇ ਵਿਚਾਰੇ ਨੇ ਆਪਣੇ ਬਹੁਤ ਆਉਂਦਾ ਰਿਹਾ।
ਇਹ ਧੰਜੂ ਸਾਹਿਬ ਨੂੰ ਤੁਹਾਡੇ ਕੋਲ ਆ ਹੀ ਜਾਂਦੇ ਆ।
ਇਹ ਇਹ ਨਹੀਂ ਨਹੀਂ ਬਹੁਤ ਸੰਗਤਾਂ ਨੂੰ ਪਤਾ, ਸਾਡਾ ਪੁਲ ਹੀ ਲਿਆਉਣ ਵਾਲਾ ਬੜਾ
ਬਿਲਕੁਲ ਬਿਲਕੁਲ। ਯਾਰ
ਲੈ ਲਓ ਭਾਜੀ।
ਰਾਤ ਨੂੰ ਜਗਾਉਣਾ ਬੜਾ ਔਖਾ।
ਉਹ ਨੋ।
ਚੰਗਾ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬੋਲੇ ਸੋਨਿਹਾ।
ਸਤਿ ਸ਼੍ਰੀ ਅਕਾਲ।
ਇਹਨੂੰ ਭਾਜੀ ਇਹਨੂੰ
ਆ ਦੇ ਦਿਓ ਮੈਨੂੰ ਇਹਦੀ ਕੇਬਲ ਉਹ ਹੈਗੀ ਨਾਲ।
ਨਾਲ ਹੀ ਲੱਗੀ ਹੋਈ ਹੈ, ਧਿਆਨ ਨਾਲ ਡਿੱਗ ਨਾ ਜਾਏ ਫੋਨ।
ਲੁਧਿਆਣੇ ਤੋਂ ਆਏ ਹੋ ਸੇਵਾ ਕਰਨ, ਅੱਗੇ ਸੇਵਾ ਕਿੱਦਾਂ ਦੀ ਮਿਲੀ?
ਹਾਂਜੀ, ਅੱਗੇ ਕਿੱਦਾਂ?
ਅੱਗੇ ਮੈਂ ਕਿਹਾ ਇਹਨਾਂ ਪਿੰਡਾਂ ਜਿਹੜੇ ਹੜ੍ਹਾਂ 'ਚ ਹੈ, ਇਹਨਾਂ ਸੇਵਾ ਕਿੱਦਾਂ ਦੀ ਕੀਤੀ ਤੁਹਾਡੀ?
ਇਹਨਾਂ ਨੇ ਤਾਂ ਸੇਵਾ ਪੂਰੀ ਕੀਤੀ, ਇਹਨਾਂ ਨੇ ਸਗੋਂ ਵੱਧ ਕੀਤੀ ਹੈ। ਦੇਖੋ, ਹੁੰਦਾ ਪਤਾ ਕੀ ਆ, ਜਦੋਂ ਬੰਦੇ ਤੇ ਮਾੜਾ ਟਾਈਮ ਆਉਂਦਾ ਨਾ, ਤੇ ਦੋ ਤਰ੍ਹਾਂ ਦੇ ਇਨਸਾਨ ਨਿਕਲ ਕੇ ਆਉਂਦੇ ਆ। ਇੱਕ ਸਿਰ ਫੜ ਕੇ ਰੋਂਦਾ ਰਹਿੰਦਾ ਤੇ ਇੱਕ ਉਹਨੂੰ ਇੰਜੋਏ ਕਰਦਾ ਵੀ ਇਹਨੂੰ ਜਲਦੀ ਜਲਦੀ ਬੀਤਣ ਦੀ ਕਰਦਾ।
ਪੈਰ ਕਰਕੇ ਲਾਓ।
ਹੂੰ
ਤੇ ਮੈਨੂੰ ਹਾਲੇ ਤੱਕ ਜਿੰਨੇ ਵੀ ਬੰਦੇ ਮਿਲੇ ਨੇ ਨਾ, ਸਾਰੇ ਮਸਤ ਮੌਲਾ ਸੀ, ਚੜ੍ਹਦੀ ਕਲਾ ਵਾਲੇ ਬੰਦੇ ਆ।
ਚੜ੍ਹਦੀ ਕਲਾ ਵਾਲੇ ਬੰਦੇ ਆ।
ਮੈਂ ਤਾਂ ਆਪ ਦੇਖ ਕੇ ਹੈਰਾਨ ਆ, ਜਿਵੇਂ ਕਹੀ ਜਾਂਦੇ ਆ ਵੀ ਤਿੰਨ ਫਸਲਾਂ ਹੁੰਦੀਆਂ ਨੇ ਸਾਨੂੰ, ਕੱਲੀ ਕਣਕ ਤੋਂ ਆਸ ਹੁੰਦੀ ਹੈ, ਹੈਂ, ਝੋਨੇ ਤੋਂ ਕਹਿੰਦੇ ਆਸ ਹੀ ਨਹੀਂ ਹੁੰਦੀ।
ਹੂੰ ਫਿਰ ਵੀ ਦੇਖੋ ਚਿਹਰੇ ਉਹਨਾਂ ਦੇ ਹੱਸਣ ਡੇ ਆ, ਚਾਹੇ ਕਿੰਨੀ ਮੁਸੀਬਤ ਹੈ, ਕਿੰਨਾ ਪਾਣੀ ਹੈ,
ਕਰਨ ਮਤ ਹਿਲੋ।
ਹੂੰ ਚਿਹਰੇ ਹੱਸਦੇ ਪਏ ਆ, ਐਨ ਮਸਤ।
ਚਿਹਰੇ ਹੱਸਦੇ ਪਏ ਆ। ਔਰ ਵੱਡੀ ਗੱਲ ਹੈ ਕਿ ਆਇਆਂ ਦੀ ਆਓ ਭਗਤ ਜਿਹੜੀ ਚਾਹ,
ਹੂੰ ਚਾਹ ਹੋ ਗਈ,
ਕਹਿੰਦੇ ਚਾਹ ਚਾਹ ਪੀਣ ਤੋਂ ਬਿਨਾਂ ਜਾਣ ਹੀ ਨਹੀਂ ਦੇਣਾ।
ਹੂੰ।
ਘੁੱਟ ਕੇ ਮਿਲਦੇ ਤੇ ਠੀਕ ਹੈ।
ਐਸਾ ਬਣਾ ਰਹੇ।